ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਮੋਡਾਲ ਸਿਲਕ ਦੇ ਲੈ ਕੇ ਆਏਂਗੇ, ਜੋ ਕਿ ਬਹੁਤ ਸਾਰੇ ਮੈਸੇਜ ਆ ਰਹੇ ਸੀਗੇ ਮੈਨੂੰ ਵੀ ਸਾਨੂੰ ਮੋਡਾਲ ਸਿਲਕ ਦੇ ਪ੍ਰਿੰਟਡ ਸੂਟ ਚਾਹੀਦੇ ਨੇਗੇ। ਤੇ ਬਿਲਕੁਲ ਤੁਹਾਡੇ ਸਾਹਮਣੇ ਸਾਰਾ ਸਟਾਕ ਓਪਨ ਕਰਾਂਗੇ, ਹਨਾ? ਨਹੀਂ ਅਸੀਂ ਇੱਕ ਇੱਕ ਸੂਟ ਕਟਿੰਗ ਕਰਕੇ ਰੱਖ ਲੈਂਦੇ ਹੁੰਦੇ ਆਂਗੇ, ਤੇ ਇਹਦੇ ਵਿੱਚੋਂ ਟਾਈਮ ਹੀ ਨਹੀਂ ਲੱਗਿਆ ਹੈਗਾ ਵੀ ਅਸੀਂ ਕਟਿੰਗ ਕਰਕੇ ਰੱਖ ਲੈਂਦੇ। ਜੀ ਮੈਂ ਜਿਹੜਾ ਵੀਅਰ ਕੀਤਾ ਹੋਇਆ ਸੂਟ ਜਾਰਜਟ ਦਾ ਸੂਟ ਹੈਗਾ, ਤੇ ਇਸ ਤਰ੍ਹਾਂ ਸਾਰਾ ਆਰੀ ਤੇ ਮਸ਼ੀਨ ਦਾ ਕੰਮ ਕੀਤਾ ਹੋਇਆ ਇਹਦੇ ਵਿੱਚ, ਤੇ ਇਦਾਂ ਇਹਦੀ ਸੂਟ ਦੀ ਲੁੱਕ ਹੈਗੀ ਪ੍ਰੋਪਰ, ਹਨਾ? ਤੇ ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਰੈਡੀ ਹੋਣ ਲਈ ਗਏ ਵੀ ਹੋਏ ਨੇਗੇ। ਜਦੋਂ ਵੀਡੀਓ ਰੈਡੀ ਹੋ ਕੇ ਆ ਗਏ, ਵੀਡੀਓ ਜ਼ਰੂਰ ਤੁਹਾਨੂੰ ਸ਼ੋਅ ਕਰਾਂਗੇ। ਤੇ ਇਹਦੇ ਇਸ ਤਰ੍ਹਾਂ ਬੈਕ ਤੇ ਵੀ ਮਤਲਬ ਵਰਕ ਕੀਤਾ ਹੋਇਆ, ਬੈਕ ਨੈਕ ਵੀ ਬਣਿਆ ਹੋਇਆ। ਜੇ ਤੁਸੀਂ ਵਰਕ ਘੱਟ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬੈਕ ਨੈਕ ਸਕਿਪ ਕਰਾ ਦਿਓ, ਹੋਰ ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਹੋਰ ਕੁਝ ਨਹੀਂ ਸਕਿਪ ਹੋਣਾ ਹੈਗਾ। ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ ਇਹਦੇ ਵਿੱਚ, ਸੇਮ ਕਲਰ ਵੀ ਪਿਆ ਹੈਗਾ, ਜਾਰਜਟ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਸੇਮ ਕਲਰ ਵੀ ਪਿਆ ਹੈਗਾ। ਜੇ ਤੁਸੀਂ ਰੈਡੀ ਕਰਵਾਉਣਾ ਹੈਗਾ ਸੂਟ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਡੀਐਮ ਕਰ ਸਕਦੇ ਹੋਗੇ। ਪ੍ਰਾਈਸ ਹੈਗਾ ਜਿਹੜਾ ਇਹਦਾ ਪੁੱਛ ਸਕਦੇ ਹੋ, ਤਿੰਨ ਹਜ਼ਾਰ ਪਲੱਸ ਤੋਂ ਸਟਾਰਟਿੰਗ ਹੈ ਆਪਣੀ, ਪੱਚੀ ਸੌ ਤਿੰਨ ਹਜ਼ਾਰ ਪਲੱਸ ਤੋਂ ਸਟਾਰਟਿੰਗ ਹੈਗੀ ਮਸ਼ੀਨ ਵਰਕ ਦੇ ਸੂਟਾਂ ਦੀ, ਵਧੀਆ ਫੈਬਰਿਕ ਦੇ ਉੱਪਰ, ਹਨਾ? ਜੇ ਕੋਈ ਘੱਟ ਕੁਆਲਿਟੀ ਵਾਲੇ ਫੈਬਰਿਕ ਦੇ ਉੱਪਰ ਤੁਹਾਨੂੰ ਸਸਤਾ ਕਰਕੇ ਦੇ ਰਿਹਾ ਹਨਾ, ਉਹ ਫੈਬਰਿਕ ਦੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ, ਕਿਉਂਕਿ ਉਹ ਫੈਬਰਿਕ ਦੀ ਮਤਲਬ ਇੱਕ ਤਰ੍ਹਾਂ ਦੀ ਇੱਦਾਂ ਲਾ ਲਓ ਵੀ ਮਨਿਆਦ, ਹਨਾ, ਆਪਾਂ ਕਹਿ ਦਈਏ ਵੀ ਕਿੰਨਾ ਕੁ ਟਾਈਮ ਹੋਊਗੀ। ਆਪਾਂ ਇੰਨੇ ਪੈਸੇ ਵਰਕ 'ਤੇ ਵੀ ਲਾਵਾਂਗੇ ਤੇ ਜੇ ਆਪਾਂ ਫੈਬਰਿਕ ਹੀ ਘਟੀਆ ਲਗਵਾ ਲਿਆ ਤੇ ਉਹ ਆਪਣਾ ਵਰਕ ਵੀ ਕਿਸੇ ਕੰਮ ਦਾ ਨਹੀਂ ਹੈਗਾ। ਸੋ ਇਸ ਕਰਕੇ ਹਨਾ ਥੋੜ੍ਹਾ ਜਿਹਾ ਦੋ ਚਾਰ ਸੌ ਰੁਪਇਆ ਤੁਸੀਂ ਵੱਧ ਲਾ ਦਿਆ ਕਰੋ, ਸੂਟ ਤੁਸੀਂ ਪਾਉਣਾ ਹੁੰਦਾ ਹੈਗਾ, ਤਾਂ ਕਰਕੇ ਆਪਣੀ ਫੈਬਰਿਕ ਦੀ ਜਿਹੜੀ ਕੁਆਲਿਟੀ ਹੈਗੀ ਸਭ ਤੋਂ ਪਹਿਲਾਂ ਵਧੀਆ ਰੱਖਿਆ ਕਰੋ, ਫਿਰ ਤੁਸੀਂ ਵਰਕ ਡਿਸਾਈਡ ਕਰਿਆ ਕਰੋ ਵੀ ਤੁਸੀਂ ਵਰਕ ਕਿੱਦਾਂ ਦਾ ਕਰਵਾਉਣਾ ਚਾਹੁੰਦੇ ਹੋਗੇ। ਕਾਫੀ ਹੁਣ ਭੈਣਾਂ ਮੇਰੇ ਤੋਂ ਸੂਟ ਰੈਡੀ ਕਰਵਾਉਂਦੀਆਂ ਨੇਗੀਆਂ, ਹਨਾ, ਤੇ ਸੈਮੀ ਦੇ ਉੱਪਰੋਂ ਦੁਪੱਟੇ ਦਾ ਕਲਰ ਨਹੀਂ ਆਉਂਦਾ ਤੇ ਆਪਾਂ ਫੁੱਲ ਪਿਓਰ ਦਾ ਲਗਾ ਦਿੰਦੇ ਹਾਂ। ਕਦੇ ਇਤਰਾਜ਼ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਮੇਰੇ ਮਤਲਬ ਪੁਰਾਣੇ ਕਲਾਇੰਟ ਨੇਗੇ ਤੇ ਬਹੁਤ ਮਤਲਬ ਰਿਪੀਟ ਆਰਡਰ ਚੱਲ ਰਹੇ ਨੇ। ਉਹਨਾਂ ਨੂੰ ਪਤਾ ਵੀ ਕੁਛ ਵੀ ਚੀਜ਼ ਗਲਤ ਨਹੀਂ ਲਗਾ ਕੇ ਦੇਣੀ। ਜੇ ਕੋਈ ਚੀਜ਼ ਲੱਗੀ ਹੋਊਗੀ ਵੀ ਹਾਂ ਇਹ ਸੈਮੀ ਤੇ ਨਹੀਂ ਆ ਰਿਹਾ, ਤਾਂ ਹੀ ਫੁੱਲ ਪਿਓਰ ਆਪਾਂ ਲਗਾ ਕੇ ਦਿੰਦੇ ਹਾਂ, ਠੀਕ ਹੈ ਜੀ। ਤੇ ਕੱਲ੍ਹ ਭੈਣ ਹੋਣੀ ਆਏ ਸੀਗੇ ਬਾਹਰ ਤੋਂ, ਸਪੇਨ ਤੋਂ ਆਏ ਸੀਗੇ, ਤੇ ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਬਹੁਤ thank you, ਹਨਾ, ਉਹ ਤੁਸੀਂ ਮੇਰੇ ਕੋਲੇ ਮਿਲਣ ਆਏ। ਤੇ ਕਾਫੀ ਟਾਈਮ ਤੋਂ ਸਾਡੀ ਚਲੋ ਉਹ ਮੇਰੇ ਤੋਂ ਕੱਪੜੇ ਵੀ ਲੈਂਦੇ ਨੇ, ਕਾਫੀ ਟਾਈਮ ਤੋਂ ਚਲੋ ਮੇਰੀ ਗੱਲਬਾਤ ਵੀ ਹੁੰਦੀ ਹੈ ਉਹਨਾਂ ਨਾਲ। ਕਾਫੀ ਭੈਣਾਂ ਇੱਦਾਂ ਦੀਆਂ ਨੇ ਵੀ ਕਾਫੀ ਟਾਈਮ ਤੋਂ ਵੀ ਇੰਨੇ ਵਧੀਆ ਰਿਸ਼ਤੇ ਬਣੇ ਹੋਏ ਨੇ, ਗੱਲਬਾਤ ਕਰਦੇ ਨੇ। ਕੱਲ੍ਹ ਆਏ ਸੀਗੇ ਤੇ ਉਹ ਕੁਛ ਕੁ ਸਮਾਨ ਲੈ ਕੇ ਆਏ ਸੀ, ਮੈਂ ਸੋਚਿਆ ਨਾ ਵੀ ਮੈਂ ਤੁਹਾਨੂੰ ਦਿਖਾ ਦਾਂ। ਤੇ ਸਭ ਤੋਂ ਪਹਿਲਾਂ ਉਹ ਲੈ ਕੇ ਆਏ ਸੀ ਆਪਣੇ ਲਈ ਟੈਬ ਲੈ ਕੇ ਆਏ ਸੀਗੇ, ਸੈਮਸੰਗ ਦੀ ਟੈਬ ਹੈਗੀ ਤੇ ਬਹੁਤ ਵਧੀਆ, ਹਨਾ, ਤੇ ਮੇਰੇ ਕੰਮ ਲਈ, ਹਨਾ, ਜਿੱਦਾਂ ਮੇਰਾ ਬੁਟੀਕ ਦਾ ਕੰਮ ਹੈਗਾ ਤੇ ਬਹੁਤ ਵਧੀਆ, ਹਨਾ, ਮੇਰੇ ਮਤਲਬ ਕੰਮ ਆਉਣ ਵਾਲੀ ਚੀਜ਼ ਹੈਗੀ। ਤੇ ਮੈਂ ਆਪਣਾ ਜਿਹੜਾ ਕੰਮ ਹੈਗਾ ਸਾਰਾ ਬੁਟੀਕ ਦਾ ਇਹਦੇ ਉੱਪਰ ਚਲਾ ਲਿਆ ਹੈਗਾ ਤੇ ਬਹੁਤ ਵਧੀਆ ਲੱਗਿਆ। Thank you ਹੈ ਨਾ। ਤੇ ਸਾਰੀ ਫੈਮਿਲੀ ਦਾ ਕੱਲ੍ਹ ਉਹਨਾਂ ਦਾ ਫੋਨ ਵੀ ਆਇਆ ਹੈ ਨਾ, ਤੇ ਬਹੁਤ ਬਹੁਤ thank you ਹੈ ਨਾ, ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਤੇ ਆਪਣੇ ਆਪ ਹੈ ਨਾ ਜਦੋਂ ਕੋਈ ਹੈ ਨਾ ਵੀ ਦਿਲੋਂ ਪਿਆਰ ਕਰਦਾ ਤੇ ਆਪਾਂ ਵੀ ਉਹਦਾ ਦੁੱਗਣਾ ਹੀ ਕਰਦੇ ਹਾਂ। ਇੱਦਾਂ ਦਾ ਆਪਣਾ ਦਿਲ ਨਹੀਂ ਹੈਗਾ ਵੀ ਆਪਾਂ ਉਹਨਾਂ ਦਾ ਨਹੀਂ ਕਰਦੇ, ਤੇ ਉਸ ਤੋਂ ਜ਼ਿਆਦਾ ਹੀ ਖੁਸ਼ੀ ਹੁੰਦੀ ਹੈਗੀ ਸਾਡੇ ਘਰ ਤੱਕ ਆਏ ਨਾ ਕਿ ਪਹਿਲਾਂ ਵੀ ਆਏ ਨੇਗੇ, ਚਲੋ ਆਪਾਂ ਵੀਡੀਓ ਦੇ ਵਿੱਚ ਨਹੀਂ ਸ਼ੋਅ ਕੀਤਾ ਹੈਗਾ ਤੇ ਹੁਣ ਸੋਚਿਆ ਵੀ ਜ਼ਰੂਰ ਹੈ ਨਾ ਤੁਹਾਨੂੰ ਦੱਸਿਆ ਕਰਾਂਗੇ। ਤੇ ਉਹ ਇੱਕ ਪਰਫਿਊਮ ਲੈ ਕੇ ਆਏ ਸੀਗੇ ਤੇ ਇੱਕ ਨੇਲ ਪੇਂਟ ਲੈ ਕੇ ਆਏ ਸੀਗੇ ਤੇ ਦੋ ਲਿਪ ਕਲਰ ਲੈ ਕੇ ਆਏ ਸੀਗੇ। ਤੇ ਇਹ ਸਾਰੇ ਉਹ ਬਾਹਰ ਤੋਂ ਲੈ ਕੇ ਆਏ ਸੀ ਤੇ ਇੱਕ ਰੈਕਸੋਨਾ ਲੈ ਕੇ ਆਏ ਸੀਗੇ। ਤੇ ਹਨਾ ਤੇ ਬਹੁਤ ਵਧੀਆ ਲੱਗਿਆ। ਤੇ ਤੁਸੀਂ ਸਮਾਨ ਵੀ ਲੈ ਕੇ ਆਏ ਹਨਾ, ਤੁਸੀਂ ਮਿਲਣ ਵੀ ਆਏ ਐਡੀ ਦੂਰੋਂ ਹਨਾ, ਦੋ ਢਾਈ ਘੰਟਿਆਂ ਦਾ ਸਫ਼ਰ ਸੀਗਾ ਮੇਰੇ ਆਉਣ ਤੱਕ, ਮੇਰੇ ਕੋਲੇ ਆਉਣ ਦਾ, ਤੇ ਬਹੁਤ ਵਧੀਆ ਲੱਗਿਆ ਮੈਨੂੰ ਸੱਚੀ ਹਨਾ। ਤੇ ਹੋਰ ਵੀ ਭੈਣਾਂ ਦੇ ਮੈਸੇਜ ਆਏ ਹੋਏ ਨੇ ਜਿਨ੍ਹਾਂ ਨੇ ਆਉਣਾ ਹੈਗਾ, ਤੇ ਤੁਸੀਂ ਜ਼ਰੂਰ ਘਰ ਵਿਜ਼ਿਟ ਕਰ ਸਕਦੇ ਹੋ, ਕਿਉਂਕਿ ਜਿਹੜੀ ਮੇਰੀ ਬੁਟੀਕ ਹੈਗੀ ਇਹ ਆਪਣੀ ਘਰ ਹੀ ਹੈਗੀ, ਕਾਰੀਗਰ ਸਾਰੇ ਮੇਰੇ ਪਰਸਨਲ ਨੇਗੇ। ਤੇ ਵਾਹਿਗੁਰੂ ਸੁੱਖ ਰੱਖੇ ਹਨਾ। ਤੇ ਜਦੋਂ ਆਪਾਂ ਬੁਟੀਕ, ਮਤਲਬ ਮੈਂ ਸੋਚਿਆ ਹਨਾ ਵੀ ਜਦੋਂ ਆਪਾਂ ਬੁਟੀਕ ਬਣਾਈ ਤੇ ਵੱਡੀ ਹਨਾ ਬਹੁਤ ਵਧੀਆ ਬਣਾਵਾਂਗੇ ਤੇ ਆਪਾਂ ਸਾਰੇ ਕਾਰੀਗਰ ਆਪਾਂ ਆਪਣੇ ਘਰ ਰੱਖਾਂਗੇ, ਕਿਉਂਕਿ ਮੈਨੂੰ ਵੀ ਹਨਾ ਘਰ ਕੋਈ ਕਾਰੀਗਰ ਮੇਰਾ ਘਰ ਆ ਕੇ ਕੰਮ ਲੈ ਜਾਂਦਾ ਹੈਗਾ, ਕਿਸੇ ਨੂੰ ਸਾਨੂੰ ਫੜਾਉਣਾ ਪੈਂਦਾ, ਫੜਨਾ ਪੈਂਦਾ ਤੇ ਬਹੁਤ ਮੁਸ਼ਕਲ ਆਉਂਦੀ ਹੈਗੀ, ਕੰਮ ਵੀ ਇੱਕ ਦੋ ਦਿਨ ਡਿਲੇ ਹੋ ਜਾਂਦਾ ਹੈਗਾ। ਤੇ ਸੋਚ ਇੱਦਾਂ ਦੀ ਰੱਖੀ ਹੈਗੀ ਵੀ ਪੂਰੀ ਵਧੀਆ ਵੱਡੀ ਬੁਟੀਕ ਕਰਕੇ ਕਾਰੀਗਰ ਨੇਗੇ ਸਾਰੇ ਵੀ ਆਪਾਂ ਘਰ ਹੀ ਰੱ ਬਿਠਾਉਣੇ ਨੇਗੇ। ਜਿੱਦਾਂ ਕਿ ਮਤਲਬ ਇੱਕ ਆਹ ਭੈਣਾਂ ਆਉਂਦੀਆਂ ਨੇਗੀਆਂ ਸੂਟਸ ਵਗੈਰਾ ਹਨਾ ਲੈਣ, ਤੇ ਚਲੋ ਹਨਾ। ਤੇ ਬਾਕੀ ਤਾਂ ਦੇਖੋ ਮੇਜ਼ਰਮੈਂਟ ਦਾ ਵਗੈਰਾ ਸਾਰਾ ਆਪਣਾ WhatsApp 'ਤੇ ਹੀ ਆਉਂਦਾ ਹੁੰਦਾ ਹੈਗਾ, ਤੇ ਕੋਈ ਗੱਲ ਨਹੀਂ ਹੈ ਨਾ, ਪਰਫੈਕਟ ਸੂਟ ਜਾ ਰਹੇ ਨੇ ਸਾਰੀਆਂ ਭੈਣਾਂ ਦੇ। ਮੇਰਾ ਇੱਦਾਂ ਦਾ ਇੱਦਾਂ ਦੇ ਕਾਰੀਗਰ ਨੇ ਵੀ ਉਹ ਕਿਸੇ ਹੋਰ ਬੁਟੀਕ ਦਾ ਬਿਲਕੁਲ ਵੀ ਕੰਮ ਨਹੀਂ ਕਰਦੇ, ਮੇਰੇ ਆਪਣੇ ਪਰਸਨਲ ਨੇਗੇ ਤੇ ਮੇਰਾ ਹੀ ਕੰਮ ਕਰਦੇ ਨੇ, ਕਿਉਂਕਿ ਰੱਬ ਦੀ ਕਿਰਪਾ ਨਾਲ ਮੇਰਾ ਕੰਮ ਹੀ ਉਹਨਾਂ ਤੋਂ ਟਾਈਮ ਸਿਰ ਨਿਕਲੀ ਜਾਵੇ, ਇੰਨਾ ਹੀ ਬਹੁਤ ਹੈ ਹਨਾ। ਤੇ ਚਲੋ ਅੱਗੇ ਦੇਖੋ ਵਾਹਿਗੁਰੂ ਦੇ ਹੱਥ 'ਚ ਹੈ ਵੀ ਕੀ ਸੋਚਿਆ। ਹਾਂਜੀ, ਅੱਜ ਆਪਾਂ ਲੈ ਕੇ ਆਏਗੇ ਮੋਡਾਲ ਦੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏਗੇ ਤੇ ਬਹੁਤ ਠੀਕ ਪ੍ਰਾਈਸ ਦੇ ਵਿੱਚ ਲੈ ਕੇ ਆਏਗੇ, ਤੇ ਵਿਦ ਪ੍ਰਾਈਸ ਆਪਾਂ ਤੁਹਾਨੂੰ ਸਾਰਾ ਰੇਟ ਦੱਸਾਂਗੇ, ਤਾਂ ਤੁਸੀਂ ਦੇਖ ਸਕਦੇ ਹੋ ਹਨਾ। ਤੇ ਪ੍ਰਿੰਟ ਇੱਕ ਤੋਂ ਇੱਕ ਹਟ ਕੇ ਹੈਗਾ, ਤੇ ਲਾਈਨਿੰਗ ਤੁਸੀਂ ਹਨਾ ਇਹਨੂੰ ਅੰਡਰ ਸ਼ਰਟ ਵਾਂਗੂ ਲਗਵਾ ਸਕਦੇ ਹੋਗੇ। ਤੇ ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ ਵੀ ਅਸੀਂ ਸਾਰੇ ਸੂਟ ਤੇ ਲਾਈਨਿੰਗ ਲਗਵਾਉਣੀ ਹੈਗੀ, ਤਾਂ ਤੁਸੀਂ ਅੰਡਰ ਸ਼ਰਟ ਵਾਂਗੂ ਇੱਦਾਂ ਲਾਈਨਿੰਗ ਲਗਵਾ ਸਕਦੇ ਹੋ। ਪਹਿਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਸੋਹਣਾ ਤੇ ਪਿਆਰਾ ਪ੍ਰਿੰਟ ਹੈਗਾ। ਤੇ ਸਾਰੇ ਪ੍ਰਿੰਟ ਮੈਂ ਤੁਹਾਨੂੰ ਦਿਖਾਉਣੀ ਹੈਗੀ, ਤੇ ਹਜੇ ਇੱਕ ਵੀ ਸੂਟ ਦੀ ਕਟਿੰਗ ਨਹੀਂ ਹੋਈ ਹੈਗੀ, ਸਟਾਕ ਅੱਜ ਹੀ ਓਪਨ ਕੀਤਾ ਮੈਂ। ਇਹ ਵੀ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ ਸੀਗੇ ਵੀ ਸਾਨੂੰ ਮੋਡਾਲ ਦੇ ਸੂਟ ਚਾਹੀਦੇ ਨੇਗੇ। ਲਓ ਜੀ, ਦੁਪੱਟਾ ਇਹਦੇ ਨਾਲ ਤੁਸੀਂ ਚੁਣੌਨ ਦਾ ਰੱਖ ਸਕਦੇ ਹੋਗੇ, ਤੇ ਹੋਰ ਵੀ ਤੁਸੀਂ ਹਨਾ ਬਹੁਤ ਸਾਰਾ ਫੈਬਰਿਕ ਹੈਗਾ ਤੇ ਉਸ ਤਰ੍ਹਾਂ ਦੇ ਤੁਸੀਂ ਦੁਪੱਟੇ ਰੱਖ ਸਕਦੇ ਹੋਗੇ। ਲਓ ਜੀ, ਤੇ ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਤੇ ਬਹੁਤ ਮਤਲਬ ਬਹੁਤ ਸੋਹਣੀ ਮੋਡਾਲ ਹੈਗੀ, ਜਿੰਨੀ ਵੀ ਕਹੀਏ ਵੀ ਇਸ ਤੋਂ ਉੱਪਰ ਤਾਂ ਕੋਈ ਹੋ ਵੀ ਨਹੀਂ ਸਕਦੀ। ਤੇ ਪ੍ਰਿੰਟ ਤੁਸੀਂ ਦੇਖੋ, ਤੇ ਐਨ ਵੀ ਇੱਕ ਤੋਂ ਇੱਕ ਹਟ ਕੇ ਪ੍ਰਿੰਟ ਲੈ ਕੇ ਆਉਣੇ ਆਂਗੇ। ਤੇ ਬਹੁਤ ਸਾਰੇ ਮੈਨੂੰ ਮੈਸੇਜ ਹਨਾ, ਫੋਨਸ ਇੱਦਾਂ ਆਉਂਦੇ ਨੇ ਵੀ ਤੁਹਾਡਾ ਕੰਮ ਬਹੁਤ ਵਧੀਆ ਲੱਗਿਆ ਹਨਾ, thank you ਤੁਹਾਡਾ ਸਾਰਿਆਂ ਦਾ। ਤੇ ਇੱਦਾਂ ਹੀ ਆਪਾਂ ਤੁਹਾਨੂੰ ਸੋਹਣਾ ਸੋਹਣਾ ਕੰਮ ਕਰਕੇ ਦਈਏ, ਚਾਹੇ ਇੱਕ ਅੱਧਾ ਦਿਨ ਸਾਡਾ ਕੰਮ ਲੇਟ ਭਾਵੇਂ ਹੋ ਜੇ ਹਨਾ, ਤੇ ਪਰ ਅਸੀਂ ਜ਼ਰੂਰ ਵੀ ਇੱਦਾਂ ਨਹੀਂ ਹੈਗਾ ਕੰਮ ਵੀ ਫਾਹਾ ਵੱਢ ਕਰਕੇ ਦੇਵਾਂਗੇ। ਤੇ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਜੈਡ ਬਲੈਕ ਕਲਰ ਦੇ ਉੱਪਰ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਪਹਿਲਾਂ ਜਿਹੜਾ ਮੈਂ ਤੁਹਾਨੂੰ ਪ੍ਰਿੰਟ ਦਿਖਾਇਆ ਸੀ ਬਲੈਕ ਤੇ ਉਹ ਡੱਲ ਸੀਗਾ, ਤੇ ਇਹ ਪ੍ਰੋਪਰ ਬਿਲਕੁਲ ਬਲੈਕ ਹੈਗਾ। ਤੇ ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋ। ਤੇ ਨੈਕਸਟ ਹੈਗਾ ਜੀ ਯੈਲੋ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਡਿਜ਼ਾਈਨ ਇਹਦੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ, ਕੁਛ ਅਲੱਗ ਜਿਹੇ ਦੇ ਪ੍ਰਿੰਟ ਨੇਗੇ ਸਾਰੇ। ਲਓ ਜੀ, ਤੁਸੀਂ ਇੱਕ ਸੂਟ ਲੈਣਾ ਚਾਹੁੰਦੇ ਹੋ ਇੱਕ ਲਓ, ਦੋ ਲੈਣਾ ਚਾਹੁੰਦੇ ਹੋ ਦੋ ਲਓ, ਤੇ ਚਾਰ ਲੈਣਾ ਚਾਹੁੰਦੇ ਹੋ ਚਾਰ ਲੈ ਸਕਦੇ ਹੋ, ਕਿਉਂਕਿ ਸਾਰਿਆਂ ਦਾ ਡਿਜ਼ਾਈਨ ਹੈਗਾ ਜਿਹੜਾ ਅਲੱਗ ਹੈਗਾ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ ਫਰੋਜ਼ੀ ਸ਼ੇਡ ਦੇ ਉੱਪਰ ਹੈਗਾ, ਤੇ ਸਟੱਫ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕੁਆਲਿਟੀ ਵਜੋਂ ਵੀ, ਤੇ ਇਹ ਕੱਪੜੇ ਦੇ ਵਿੱਚ ਸ਼ਾਈਨ ਹੈਗੀ। ਲਓ ਜੀ, ਤੇ ਨੈਕਸਟ ਲਾਸਟ ਸੂਟ ਹੈਗਾ ਆਪਣਾ ਰਸਟ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਦੁਪੱਟਾ ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਨਹੀਂ ਤੁਸੀਂ ਬਿਨਾਂ ਦੁਪੱਟਾ ਬਿਨਾਂ ਸਿਲਾਈ ਤੋਂ ਜਿੱਥੇ ਵੀ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋਗੇ। ਤੇ ਆਪਣਾ ਐਡਰੈਸ ਹੈ ਪ੍ਰੋਪਰ ਭੇਜਿਆ ਕਰੋ, ਪਿੰਨ ਕੋਡ ਜ਼ਰੂਰ ਭੇਜਿਆ ਕਰੋ, ਜਿਹੜੀਆਂ ਭੈਣਾਂ ਬਾਹਰ ਤੋਂ ਆਰਡਰ ਕਰਦੇ ਨੇ ਇੰਡੀਆ ਦਾ ਨੰਬਰ ਜ਼ਰੂਰ ਭੇਜਿਆ ਕਰੋ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।